ਕਿਸੇ ਵੀ ਦਫ਼ਤਰ ਵਿੱਚ ਜਾਓਗੇ ਤੇ ਉੱਥੇ ਇਹਨਾਂ ਕਿਸਾਨਾਂ ਨੂੰ ਜਿਨ੍ਹਾਂ ਆਇਆ ਵਾ ਪੰਜਾਬ ਦੇ ਵਿੱਚੋਂ।
ਤੇ ਮੇਰੀ ਬੇਨਤੀ ਆ ਵੀ ਇਹਨਾਂ ਦੇ ਜਿਹੜੇ ਕਲਸਟਰ ਨੂੰ 1 ਲੱਖ ਰੁਪਏ ਦਾ ਵਰਕ ਜਿਹੜੇ ਤੁਸੀਂ ਲਿਖ ਕੇ ਦਿੱਤੇ ਸਾਨੂੰ, ਉਹਦੇ ਅਕੋਰਡਿੰਗਲੀ।
ਬ੍ਰਦਰ, ਅੱਜ ਕਿਸਾਨ ਭਰਾ ਸੀ ਸਾਡੇ, ਜਿਨ੍ਹਾਂ ਨੇ ਪਰਾਲੀ ਨੂੰ ਅੱਗ ਨਹੀਂ ਲਾਈ, ਉਹਨਾਂ ਨੂੰ ਅਸੀਂ ਸਨਮਾਨਿਤ ਕਰ ਰਹੇ ਹਾਂ। ਔਰ ਕਿਸਾਨ ਭਰਾਵਾਂ ਲਈ ਜਿਹੜੇ ਪੰਜਾਬ ਸਰਕਾਰ ਵਧੀਆ ਅਹਿਮ ਉਪਰਾਲੇ ਲੈ ਰਹੀ ਆ, ਅੱਜ ਉਹਨਾਂ ਬਾਰੇ ਇਹਨਾਂ ਨੂੰ ਜਾਣਕਾਰੀ ਦਿੱਤੀ ਆ, ਤਾਂ ਜੋ ਕਿ ਥੋੜ੍ਹੇ ਸਮੇਂ ਬਾਅਦ ਉਹਨਾਂ ਨੂੰ ਜਿਹੜੇ ਜਿਹੜੇ ਚਾਹੇ ਕਿਸਾਨ ਹੱਟਾਂ ਨੇ, ਚਾਹੇ ਸ਼ੈੱਡ ਹੈ, ਜਿੱਦਾਂ ਵੀ ਕੋਈ ਕਿਸਾਨ ਜਿਹੜੇ ਰਾਤ ਨੂੰ ਆਉਂਦੇ ਸੀ, ਉਹਨਾਂ ਨੂੰ ਰਾਤ ਨੂੰ ਮੰਡੀ ਦੇ ਵਿੱਚ ਖੱਜਲ ਖਰਾਬੀ ਜਿਹੜੀ ਹੁੰਦੀ ਸੀ, ਉਹਦੇ ਵਿੱਚੋਂ ਵੀ ਆਪਾਂ ਨਿਜਾਤ ਦਿਵਾਉਣ ਦੀ ਜਿਹੜੀ ਆ ਉਹ ਤਜਵੀਜ਼ ਜਿਹੜੀ ਭੇਜੀ ਹੋਈ ਆ ਸਰਕਾਰ ਨੂੰ। ਔਰ ਅੱਜ ਡੀਸੀ ਸਾਹਿਬ ਆਏ ਨੇ, ਮੈਂ ਵੀ ਸਾਂ, ਮੈਨੂੰ ਥੋੜ੍ਹਾ ਜਿਹਾ ਜਲਦੀ ਜਾਣਾ ਪੈ ਰਿਹਾ। ਔਰ ਸਾਰੇ ਹੀ ਜਿਨ੍ਹਾਂ ਕਿਸਾਨਾਂ ਨੇ ਸਰਕਾਰ ਦਾ ਸਾਥ ਦਿੱਤਾ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ।
ਨਾਂ ਦਿਲਬਾਗ ਸਿੰਘ ਚੀਮਾ, ਲਾਲੀ ਚੀਮੇ ਕਰਕੇ ਮੈਨੂੰ ਜਾਣਦੇ ਨੇ। ਪਿੰਡ ਮੇਰਾ ਬਰਿਆਰ ਹੈ, ਬਲਾਕ ਗੁਰਦਾਸਪੁਰ ਹੈ। ਪਰ ਇਹ ਕਹਿਣਾ ਚਾਹੁੰਦਾ ਕਿ ਇਹ ਬੜਾ ਵੱਡਾ ਉਪਰਾਲਾ ਜੀ, ਜਿਹੜੇ ਲੋਕ ਪਰਾਲੀ ਨਹੀਂ ਸਾੜਦੇ ਉਹਨਾਂ ਨੂੰ ਉਤਸ਼ਾਹ ਕਰਨ ਵਾਸਤੇ ਸਰਕਾਰ ਦਾ ਤੇ ਖੇਤੀਬਾੜੀ ਮਹਿਕਮੇ ਦਾ ਬੜਾ ਵੱਡਾ ਉਪਰਾਲਾ। ਜਿਹੜੇ ਨਹੀਂ ਸਾੜਦੇ ਉਹਨਾਂ ਦਾ ਸਨਮਾਨਿਤ ਕਰ, ਜਿਹੜੇ ਸਾੜਦੇ ਉਹ ਵੀ ਵੇਖਣਗੇ ਵੀ ਜੇ ਨਹੀਂ, ਇਹਨਾਂ ਦਾ ਇੰਨਾ ਮਾਣ ਸਤਿਕਾਰ ਹੁੰਦਾ ਤੇ ਲੋਕਾਂ ਦੇ ਅਸਰ ਤੇ ਪੈਂਦਾ ਹੀ ਹੈ ਨਾ ਜੀ। ਇਹ ਸਨਮਾਨ ਕੀਤਾ ਜਾ ਰਿਹਾ ਕਿ ਅਸੀਂ ਜਿਹੜੀ ਇਹਨੇ ਪਰਾਲੀ ਨੂੰ ਅੱਗ ਨਹੀਂ ਲਾਉਂਦੇ, ਅਸੀਂ ਵਾਤਾਵਰਨ ਨੂੰ ਸਾਫ਼ ਰੱਖਣਾ ਚਾਹੁੰਦੇ ਹਾਂ। ਤੇ ਮੈਂ ਆਪਣੇ ਬਾਰੇ ਦੱਸਣਾ ਚਾਹੁੰਦਾ ਕਿ ਜਦੋਂ ਦੀ ਮੈਂ ਹੋਸ਼ ਸੰਭਾਲੀ ਹੈ, ਸਾਡੇ ਪਰਿਵਾਰ ਨੇ ਅਜੇ ਤੱਕ ਅੱਗ ਨਹੀਂ ਲਾਈ।
ਕਿੰਨੀ ਪੈਲੀ ਹੈ ਤੁਹਾਡੀ ਜਿਹੜੀ ਤੁਸੀਂ?
ਸਾਡੇ ਕੋਲ ਇਸ ਵੇਲੇ 22 ਏਕੜ ਪੈਲੀ ਹੈ ਜੀ, ਜਿਹਦੇ ਵਿੱਚ 12 ਏਕੜ ਬਾਗ ਹੈ, ਬਾਕੀ ਕਮਾਦ, ਝੋਨਾ, ਹਰ ਤਰ੍ਹਾਂ ਦੀ ਫਸਲ ਅਸੀਂ ਲਾਉਂਦੇ ਹਾਂ। ਅਸੀਂ ਇਸ ਪਾਸੇ ਨਹੀਂ ਜਾਂਦੇ ਵੀ ਅਸੀਂ ਅੱਗ ਲਾਈਏ।
ਤੇ ਇਹ ਕਿ ਪਿਛਲੇ ਸਾਲ ਜਿਹੜਾ ਕਿ ਹੁਣ ਜਾ ਰਿਹਾ, ਇਹਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਟੋਟਲ ਸਾਡੇ ਇੰਸੀਡੈਂਟ ਸੀ 854 ਸੀ। ਉਹ ਜੋ ਸਾਡਾ ਟੀਚਾ ਮਿੱਥਿਆ ਸੀ ਕਿ ਜ਼ੀਰੋ ਬਰਨਿੰਗ ਦਾ ਕਰਨ ਦਾ, ਮਾਨਯੋਗ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਜੀ ਦੀ ਅਗਵਾਈ ਹੇਠ ਜੋ ਕੈਂਪੇਨ ਚਲਾਈ ਗਈ, ਪਹਿਲਾਂ ਤਾਂ ਅਸੀਂ ਜਿਹੜੇ ਹਾਟ ਸਪੌਟ ਸਾਡੇ 15 55 ਵਿਲੇਜ ਸੀ, ਉਹਨਾਂ ਨੂੰ ਜਾ ਕੇ ਟਾਰਗੇਟ ਕਰਕੇ ਤੇ ਉਹਨਾਂ ਨੂੰ ਫਾਰਮਰ ਨੂੰ ਜਿਹੜਾ ਸਮਝਾਇਆ ਗਿਆ, ਪੰਚਾਇਤਾਂ ਨੂੰ ਸਮਝਾਇਆ ਗਿਆ। ਉਹ ਡੀਸੀ ਸਾਹਿਬ ਨੇ ਵੀ ਇੱਕ ਐਲਾਨ ਕੀਤਾ ਸੀ ਕਿ ਜਿਹੜੇ ਪਿੰਡ ਜ਼ੀਰੋ ਬਰਨਿੰਗ ਹੋ ਜਾਣਗੇ, ਉਹਨਾਂ ਨੂੰ ਆਪਾਂ 1 ਲੱਖ ਰੁਪਈਆ ਜਿਹੜਾ ਵਾ ਇਨਾਮ ਵਜੋਂ ਜਿਹੜੇ ਵਿਕਾਸ ਕਾਰਜ ਨੇ ਉਹ ਆਪਾਂ ਦਿਆਂਗੇ। ਸੋ ਉਹ ਜਿਹੜਾ ਟਾਰਗੇਟ ਸਾਡਾ ਸੀ, ਲਗਭਗ ਸਾਡਾ 55% ਅਸੀਂ ਜਿਹੜੇ ਇੰਸੀਡੈਂਟ ਘਟਾਉਣ ਦੇ ਵਿੱਚ ਕਾਮਯਾਬ ਹੋਏ ਆ। ਤੇ 55% ਦਾ ਮਤਲਬ ਕਿ ਪੰਜਾਬ ਦੇ ਵਿੱਚ ਦੂਜਾ ਜਾਂ ਤੀਜਾ ਜਿਹੜਾ ਸਾਡਾ ਨੰਬਰ ਜਿਹੜਾ ਆਉਂਦਾ ਵਾ, ਜਿਹਦੇ ਵਿੱਚ ਮੈਕਸੀਮਮ ਜਿਹੜੇ ਇੰਸੀਡੈਂਟ ਘਟੇ ਆ। ਸੋ ਉਹਨਾਂ ਵਿੱਚ ਜਿਹੜੇ ਜਿਹੜੇ ਕਿਸਾਨਾਂ ਨੇ ਯੋਗਦਾਨ ਪਾਇਆ, ਵਧੀਆ ਕੀਤਾ ਕੰਮ, ਉਹਨਾਂ ਨੂੰ ਸਨਮਾਨਿਤ ਕਰਨ ਲਈ ਅੱਜ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਜੀ ਵੱਲੋਂ ਇੱਕ ਪ੍ਰੋਗਰਾਮ ਰੱਖਿਆ ਗਿਆ, ਜਿਹਦੇ ਵਿੱਚ ਉਹਨਾਂ ਕਿਸਾਨਾਂ ਨੂੰ, ਉਹਨਾਂ ਪਿੰਡਾਂ ਨੂੰ ਸਨਮਾਨਿਤ ਕੀਤਾ ਜਾਏਗਾ ਜਿਨ੍ਹਾਂ ਨੇ ਵਧੀਆ ਕਾਰਗੁਜ਼ਾਰੀ ਦਿਖਾਈ ਹੈ, ਜਿਨ੍ਹਾਂ ਨੇ ਜ਼ੀਰੋ ਬਰਨਿੰਗ ਕੀਤੀ ਆ, ਤੇ ਇਹਨਾਂ ਨੂੰ ਵਾਤਾਵਰਨ ਦੇ ਰਖਵਾਲੇ ਤੌਰ ਤੇ ਜਿਹੜਾ ਵਾ ਉਹ ਸਨਮਾਨਿਤ ਕੀਤਾ ਜਾਣਾ ਵਾ।
ਟੋਟਲ ਕਿੰਨੇ ਕਿਸਾਨ ਆ ਜੀ?
ਟੋਟਲ ਲਗਭਗ ਇਹਦੇ ਵਿੱਚ ਕੋਈ 10 ਤੋਂ ਲੈ ਕੇ 15 ਹਰੇਕ ਬਲਾਕ 'ਚ ਹੈ। ਇਹਦਾ ਮਤਲਬ ਕਿ ਜੇ ਸਾਡੇ 10 ਬਲਾਕ ਨੇ ਤੇ ਤਕਰੀਬਨ ਜਿਹੜਾ ਉਹ 1000 ਕੁ ਬੰਦਾ।
ਡਾਕਟਰ ਸਾਹਿਬ, ਦੇਖਿਆ ਜਾਏ ਤੇ ਆਪਾਂ ਵੀ ਤੁਹਾਡੇ ਨਾਲ ਜਾ ਕੇ ਦੇਖਿਆ, ਬਹੁਤ ਜ਼ਿਆਦਾ ਅਵੇਅਰ ਕੀਤਾ ਗਿਆ ਤੁਹਾਡੇ ਵੱਲੋਂ ਵੀ।
ਹਾਂਜੀ।
ਗਾਂਹ ਲੱਗਦਾ ਵੀ ਉਸ ਚੀਜ਼ ਦਾ ਫਲ ਮਿਲੇਗਾ ਵੀ ਗਾਂਹ ਲੋਕੀ ਹੋਰ ਜ਼ਿਆਦਾ?
ਬਿਲਕੁਲ, ਸਾਡਾ ਜਿਹੜਾ ਹੁਣ ਆਉਣ ਵਾਲਾ ਸਮਾਂ ਜਿਹੜਾ ਵਾ, ਸਾਡਾ ਟਾਰਗੇਟ ਹੋਏਗਾ ਕਿ zero burning next time. Next ਦਾ ਵੀ ਕਿ ਹੁਣ ਤੋਂ ਆਪਾਂ ਜਿਹੜਾ ਵਾ ਉਹ ਜਿਹੜੀ ਪਲੈਨਿੰਗ, ਜਿਹੜੀ ਉਹਦੀ ਵਿਉਂਤਬੰਦੀ ਆ, ਉਹ ਕਰਨੀ ਹੈ ਵੀ ਆਪਾਂ ਕਿਵੇਂ ਜਿਹੜੀ ਜ਼ੀਰੋ ਬਰਨਿੰਗ ਕਰਨੀ ਹੈ। ਤਾਂ ਅਗਲੇ ਸਾਲ ਜਿਹੜਾ ਸਾਡਾ ਇੱਕ ਜੇ 398 ਜਿਹੜੇ ਨੰਬਰ, 369 ਜਿਹੜੇ ਐਤਕੀ ਇੰਸੀਡੈਂਟ ਆਇਆ, ਉਹ ਬਿਲਕੁਲ ਜ਼ੀਰੋ ਹੋਣ। ਸੋ ਉਹਦਾ ਹੁਣ ਤੋਂ ਆਪਾਂ ਵਿਉਂਤਬੰਦੀ ਕਰਾਂਗੇ।
ਸਰ, ਪੰਜਾਬ ਚੋਂ ਕਿੰਨੇ ਨੰਬਰ ਤੇ ਆਪਣਾ ਜ਼ਿਲ੍ਹਾ ਗੁਰਦਾਸਪੁਰ ਹੈ?
ਆਪਣਾ ਜਿਹੜਾ ਇਸ ਵੇਲੇ ਜਿਹੜਾ ਵਾ ਉਹ ਤੀਜੇ ਨੰਬਰ ਤੇ ਹੈ, ਦੂਜੇ ਜਾਂ ਤੀਜੇ ਨੰਬਰ ਤੇ ਹੋਏਗਾ। ਜੇ ਆਪਾਂ ਉੱਦਾਂ ਲਾਈਏ ਤਾਂ ਉਹ 18ਵਾਂ ਨੰਬਰ ਹੈ ਜਿਹੜਾ ਇੰਸੀਡੈਂਟ ਹੋਣ ਦੇ ਵਿੱਚ।
ਕਿਰਪਾਲ ਸਿੰਘ ਢਿੱਲੋਂ, ਮੁੱਖ ਖੇਤੀਬਾੜੀ ਅਫਸਰ, ਗੁਰਦਾਸਪੁਰ।
ਸਰ, ਕੀ ਪ੍ਰੋਗਰਾਮ ਸੀ ਅੱਜ ਔਰ ਕਿਸ ਤਰ੍ਹਾਂ ਦਾ ਰਿਹਾ ਰੁਝਾਨ ਜਿਹੜਾ ਪਿੱਛੇ ਅੱਗ ਲਗਾਉਣ ਬਾਰੇ, ਉਹਦੇ ਬਾਰੇ ਥੋੜਾ ਪੂਰਾ ਐਕਸਪਲੇਨ ਕਰ ਦਿਓ।
ਇਸ ਤਰ੍ਹਾਂ ਜੀ, ਪਿਛਲੇ ਸਾਲ ਸਾਡੇ ਜ਼ਿਲ੍ਹੇ ਦੇ ਵਿੱਚ 854 ਜਿਹੜੇ ਸਪੌਟ ਆਏ ਸੀ, ਅੱਗ ਲੱਗਣ ਦੀਆਂ ਘਟਨਾਵਾਂ ਵਾਪਰੀਆਂ ਸੀ। ਇਸ ਸਾਲ ਸਾਡੇ 389 ਆਏ ਆ ਤੇ ਸਾਡਾ ਜ਼ਿਲ੍ਹਾ ਜਿਹੜਾ ਵਾ ਪੂਰੇ ਪੰਜਾਬ ਦੇ ਵਿੱਚੋਂ ਦੂਜੇ ਨੰਬਰ ਤੇ ਰਿਹਾ ਵਾ ਅੱਗ ਲੱਗਣ ਦੇ ਵਿੱਚ, ਘਟਨਾਵਾਂ ਜਿਹੜੀਆਂ ਨੇ ਘੱਟ ਵਾਪਰਨ ਦੇ ਵਿੱਚ। ਤੇ ਸਾਡੇ ਤੋਂ ਕਈ ਜ਼ਿਲ੍ਹੇ ਜਿਹੜੇ ਆ, ਉਹਨਾਂ ਦੀ ਜ਼ਮੀਨ ਬਹੁਤ ਘੱਟ ਆ। ਸਾਡੇ ਜ਼ਿਲ੍ਹੇ ਦਾ ਜਿਹੜਾ ਰਕਬਾ ਸੀਗਾ ਉਹ 1,70,000 ਹੈਕਟੇਅਰ ਸੀ ਤੇ ਮੇਰੇ ਜਿੰਨੇ ਵੀ ਜ਼ਿਲ੍ਹੇ ਦੇ ਮੁਲਾਜ਼ਮ ਸੀ, ਖੇਤੀਬਾੜੀ ਦੇ, ਦੂਜੇ ਵਿਭਾਗਾਂ ਦੇ ਵੀ ਅਧਿਕਾਰੀ ਕਰਮਚਾਰੀ ਡਿਊਟੀਆਂ ਤੇ ਲਾਏ ਸੀ, ਉਹਨਾਂ ਨੇ ਬੜੀ ਤਨਦੇਹੀ ਨਾਲ ਕੰਮ ਕੀਤਾ, ਜਿਹਦਾ ਸਦਕਾ ਇਹ ਅਸੀਂ ਇਸ ਵੇਲੇ ਸਾਨੂੰ ਇਸ ਜ਼ਿਲ੍ਹੇ ਨੂੰ ਮਾਣ ਮਿਲਿਆ ਕਿ ਅਸੀਂ ਪੰਜਾਬ ਦੇ ਵਿੱਚੋਂ ਵਧੀਆ ਨੰਬਰ, ਦੂਜੇ ਨੰਬਰ ਤੇ ਆਏ ਹਾਂ।
ਸੋ ਕਿੰਨੇ ਕਿਸਾਨ ਨੇ ਜਿਹੜੇ ਗੁਰਦਾਸਪੁਰ ਦੇ ਵਿੱਚ ਐਸੇ ਨੇ ਜਿਨ੍ਹਾਂ ਨੂੰ ਅੱਜ ਸਨਮਾਨ ਪੱਤਰ ਦਿੱਤਾ ਜਾ ਰਿਹਾ?
ਇਸ ਵੇਲੇ ਕਿਸਾਨ 150 ਦੇ ਕਰੀਬ ਕਿਸਾਨ ਨੇ ਜਿਹੜੇ ਵੱਖ-ਵੱਖ ਬਲਾਕਾਂ ਚੋਂ ਆਏ ਆ, ਜਿਨ੍ਹਾਂ ਨੂੰ ਅੱਜ ਡੀਸੀ ਸਾਹਿਬ, ਐਮਐਲਏ ਸਾਹਿਬ ਸਨਮਾਨ ਸਰਟੀਫਿਕੇਟ ਦੇਣਗੇ। ਇਹ ਜਿਹੜਾ ਸਰਟੀਫਿਕੇਟ ਆ, ਇਹਦਾ ਨਾਂ ਰੱਖਿਆ ਵਾਤਾਵਰਨ ਦੇ ਰਾਖੇ। ਇਹ ਸਰਟੀਫਿਕੇਟ ਦਾ ਕਿਸਾਨ ਨੂੰ ਇਹ ਫਾਇਦਾ ਹੋਏਗਾ ਕਿ ਉਹ ਕਿਸੇ ਵੀ ਵਿਭਾਗ ਦੇ ਕੋਲ ਆਪਣੇ ਕੰਮਕਾਰ ਵਾਸਤੇ ਜਾਏਗਾ ਤੇ ਉਸ ਦਾ ਕੰਮ ਜਿਹੜਾ ਪਹਿਲ ਦੇ ਆਧਾਰ ਤੇ ਕੀਤਾ ਜਾਏਗਾ। ਉਹਨੂੰ ਕਿਸੇ ਲਾਈਨ 'ਚ ਨਹੀਂ ਲੱਗਣਾ ਪਏਗਾ, ਉਹਨੂੰ ਕੋਈ ਧੱਕੇ ਨਹੀਂ ਖਾਣੇ ਪੈਣਗੇ। ਅਫਸਰਸ਼ਾਹੀ ਜਿਹੜਾ ਉਹਦਾ ਪੂਰਾ ਮਾਣ ਸਤਿਕਾਰ ਕਰੇ।
ਹੋਰ ਕਿਸਾਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ?
ਕਿਸਾਨਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਪਿਛਲੇ ਸਾਲ 854 ਸੀ, ਇਸ ਸਾਲ 369 ਆਏ ਨੇ ਤੇ ਅਗਲੇ ਸਾਲ ਇਹ ਕਿਸਾਨ ਵੀਰ ਬਿਲਕੁਲ ਹੀ ਜ਼ੀਰੋ ਮੁਕਤ ਕਰ ਦੇਣਾ ਪੋਲੂਸ਼ਨ ਨੂੰ, ਮਤਲਬ ਸਾਡੇ ਜ਼ਿਲ੍ਹੇ ਵਿੱਚ ਕੋਈ ਕਿਸੇ ਵੀ ਨੂੰ ਵੀ ਅੱਗ ਨਾ ਲੱਗੇ। ਤੇ ਇੱਕ ਮੈਂ ਹੋਰ ਗੱਲ ਕਹਿਣੀ ਚਾਹੁੰਦਾ ਪ੍ਰਸ਼ਾਸਨ ਨੂੰ ਵੀ, ਕਿਉਂਕਿ ਮੈਂ ਹੁਣ ਰਿਟਾਇਰ ਹੋ ਰਿਹਾ, ਪ੍ਰਸ਼ਾਸਨ ਨੂੰ, ਐਮਐਲਏ ਸਾਹਿਬ ਆ ਰਹੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਅਗਲੇ ਸਾਲ ਦੀ ਪਲੈਨਿੰਗ ਹੁਣ ਤੋਂ ਹੀ ਸ਼ੁਰੂ ਕਰ ਦੇਣ। ਤੇ ਉਹਦੇ ਵਿੱਚ ਜਿਹੜੀ ਸਮੱਸਿਆ ਮੇਨ ਕਿਸਾਨਾਂ ਨੂੰ ਆਈ ਆ, ਉਹ ਇਹ ਆਈ ਆ ਕਿ ਜਿਹੜਾ ਇਹ ਕੰਬਾਈਨ ਜਦੋਂ ਕੱਟਦੀ ਆ ਝੋਨਾ, ਤੇ ਜਿਹੜਾ ਉਹਦੇ ਨਾਲ ਪਿੱਛੇ ਸੁਪਰ ਐਸਐਮਐਸ ਲੱਗਣਾ ਹੁੰਦਾ, ਉਹ ਨਹੀਂ ਲਾਉਂਦੇ ਕੰਬਾਈਨਾਂ ਵਾਲੇ, ਤੇ ਉਹਦੇ ਨਾਲ ਜਿਹੜਾ ਫਲੂਸ ਆ ਉੱਪਰ ਰਹਿ ਜਾਂਦਾ ਜਦੋਂ ਕਟਿੰਗ ਕਰਦੇ ਆ, ਤੇ ਉਹ ਜਦੋਂ ਸੁਪਰ ਸੀਡਰ ਨਾਲ ਕਣਕ ਬੀਜਦੇ ਆ ਤੇ ਉਹ ਵਿੱਚ ਆ ਜਾਂਦਾ। ਜਿਹੜੀ ਸੁੰਡੀ ਦੀ ਵੀ ਕਿਤੇ ਕਿਤੇ ਸਮੱਸਿਆ ਆਉਂਦੀ, ਉਹਦਾ ਕਾਰਨ ਵੀ ਉਹੋ ਹੀ ਆ। ਤੇ ਇਸ ਕਰਕੇ ਸਰਕਾਰ ਨੂੰ ਅਸੀਂ ਅਪੀਲ ਵੀ ਕਰਾਂਗੇ, ਪ੍ਰਸ਼ਾਸਨ ਨੂੰ ਵੀ ਕਵਾਂਗੇ ਕਿ ਤੁਸੀਂ ਅਗਲੀ ਵਾਰ ਕੰਬਾਈਨਾਂ ਵਾਲਿਆਂ ਕੋਲੋਂ ਜਿਹੜਾ ਸੁਪਰ ਐਸਐਮਐਸ ਆ ਉਹ ਮੈਂਡੇਟਰੀ।
ਸਰ, ਆਪਣਾ ਮੋਬਾਈਲ ਨੰਬਰ ਬੋਲ ਦਿਓ।
98153 86450।